ਆਰ ਦੇ ਵੱਲੋਂ ਖੁਦਕੁਸ਼ੀ ਦਾ ਮਾਮਲਾ ਸਾਹਮਣੇ ਆਇਆ ਹੈ। Depression ਦੇ ਵਿੱਚ ਸੁਸਾਈਡ ਕਰਨ ਵਾਲੀ ਸਟੂ- ਜਿਹੜੀ ਮੈਡੀਕਲ ਸਟੂਡੈਂਟ ਉਹ ਨਿਕਲੀ ਹੈ। ਦੱਸਦੇ ਕਿ ਐਨਸਥੀਸੀਆ ਦੇ ਓਵਰਡੋਜ਼ ਦੇ ਇੰਜੈਕਸ਼ਨ ਦੇ ਨਾਲ ਉਸ ਦੀ ਮੌਤ ਹੋਈ ਹੈ ਤੇ ਕੇਰਲ ਦੀ ਇਹ ਰਹਿਣ ਵਾਲੀ ਸੀ ਸੁਭਾਸ਼ਿਨੀ ਆਰ। ਐਮਡੀ ਐਨਸਥੀਸੀਆ ਦੇ ਤੀਜੇ ਸਾਲ ਦੀ ਵਿਦਿਆਰਥਣ ਸੀ ਸੁਭਾਸ਼ਿਨੀ, ਕੇਰਲ ਦੀ ਰਹਿਣ ਵਾਲੀ ਸੀ ਸੁਭਾਸ਼ਿਨੀ ਤੇ ਸੁਭਾਸ਼ਿਨੀ ਘਰ ਜੁੜੀ ਹੈ। ਸੁਭਾਸ਼ਿਨੀ ਆਰ ਨੇ ਇਲਾਜ ਦੇ ਦੌਰਾਨ ਆਪਣਾ ਦਮ ਤੋੜ ਦਿੱਤਾ ਹੈ। Depression ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਵਿਦਿਆਰਥਣ ਜਿਹੜੀ ਹੈ Depression ਦੇ ਵਿੱਚ ਸੀ ਤੇ ਐਨਸਥੀਸੀਆ ਦੇ ਓਵਰਡੋਜ਼ ਅਤੇ ਇੰਜੈਕਸ਼ਨ ਦੇ ਕਰਕੇ ਸੁਭਾਸ਼ਿਨੀ ਦੀ ਮੌਤ ਹੋਈ ਹੈ। ਵਿਦਿਆਰਥਣ ਸੁਭਾਸ਼ਿਨੀ ਦੇ ਆਰ ਦੇ ਵੱਲੋਂ ਖੁਦਕੁਸ਼ੀ ਦਾ ਮਾਮਲਾ ਜਿਹੜਾ ਹੈ ਸਾਹਮਣੇ ਆਇਆ ਹੈ। ਕੇਰਲ ਦੀ ਰਹਿਣ ਵਾਲੀ ਸੀ ਵਿਦਿਆਰਥਣ ਸੁਭਾਸ਼ਿਨੀ ਆਰ ਨੇ ਇਲਾਜ ਦੇ ਦੌਰਾਨ ਆਪਣਾ ਦਮ ਤੋੜ ਦਿੱਤਾ ਹੈ।
ਇਹਨਾਂ ਦਾ ਨਾਮ ਹੈਗਾ ਜੀ ਸੁਭਾਸ਼ਿਨੀ ਆਰ ਤੇ ਉਮਰ ਹੈਗੀ ਹੈ ਤਕਰੀਬਨ ਪੱਚੀ ਸਾਲ ਏਜ ਹੈ ਜੀ, ਤੇ ਇਹ ਐਨਸਥੀਸੀਆ ਦੇ ਸਟੂਡੈਂਟ ਸੀਗੇ ਤੇ ਇਹਨਾਂ ਨੇ ਸੁਸਾਈਡ ਕੀਤਾ। ਜਾਂ ਤਾਂ ਇਹਨਾਂ ਦੇ ਪੇਰੈਂਟਸ ਦੇ ਨਾਲ ਗੱਲ ਹੋਈ ਆ, ਉਹ ਆ ਰਹੇ ਨੇਗੇ, ਪੂਰੀ ਗੱਲ ਉਹਨਾਂ ਨਾਲ ਗੱਲ ਕਰਕੇ ਪਤਾ ਚੱਲੇਗੀ। ਜੋ ਹੁਣ ਰੀਜ਼ਨਸ ਆਏ ਨੇ ਸਾਹਮਣੇ, ਉਹ ਮਤਲਬ ਕਿ ਮੁੱਢਲੀ ਜਾਂਚ ਤੋਂ ਜੋ ਪਤਾ ਚੱਲਿਆ ਵੀ ਥੋੜ੍ਹਾ ਜਿਹਾ Depression ਦੇ ਵਿੱਚ ਸੀਗੀ, ਉਹਦੇ ਕਾਰਨ ਹੀ ਇਹਨਾਂ ਨੇ ਮਤਲਬ ਕਿ ਸੁਸਾਈਡ ਨੋਟ ਨਹੀਂ ਮਿਲਿਆ ਜੀ। ਆਪਾਂ ਨੂੰ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਆਪਾਂ ਐਕਚੁਅਲ ਟਾਈਮ ਆਫ ਸੁਸਾਈਡ ਦੱਸ ਸਕਦੇ ਹਾਂਗੇ, ਤੇ ਫਿਲਹਾਲ ਮਤਲਬ ਕਿ ਆਪਾਂ ਐਗਜ਼ੈਕਟ ਟਾਈਮ ਨਹੀਂ ਦੱਸ ਸਕਦੇ ਵੀ ਇਹਨੇ ਕਿੰਨੇ ਵਜੇ ਕੀਤਾ। ਆਪਾਂ ਨੂੰ ਹਸਪੀਟਲ ਵੱਲੋਂ ਇੰਟੀਮੇਸ਼ਨ ਆਈ ਸੀ। ਬੰਦਾ ਨਹੀਂ ਹੈਗਾ ਜੀ, ਇਹਨੇ ਇਹ ਐਨਸਥੀਸੀਆ ਦੀ ਸਟੂਡੈਂਟ ਸੀਗੀ ਤੇ ਇਹਨੂੰ ਨੌਲੇਜ ਸੀਗੀ ਇਹਨਾਂ ਨੂੰ ਕਾਫੀ ਜ਼ਿਆਦਾ ਐਨਸਥੀਸੀਆ ਦੇ, ਉਹੀ ਐਨਸਥੀਸੀਆ ਦੇ ਨਾਲ ਹੀ ਇਹਨਾਂ ਨੇ ਆਪਣੀ ਜੀਵਨ ਲੀਲਾ ਖਤਮ ਕੀਤੀ।